ਮੂਰਤੀ ਪੂਜਾ ਸਦੀਆਂ ਤੋਂ ਲਗਭਗ ਸਾਰੇ ਹੀ ਦੇਸ਼ਾਂ ਦੇ ਵਿੱਚ ਕਿਸੇ ਨਾ ਕਿਸੇ ਰੂਪ ਦੇ ਵਿੱਚ, ਢੰਗ ਦੇ ਵਿੱਚ ਜਾਂ ਮਾਨਤਾਵਾਂ ਦੇ ਅਧੀਨ ਕੀਤੀ ਜਾਂਦੀ ਹੈ। ਪਰ ਗੁਰਬਾਣੀ ਮੂਰਤੀ ਪੂਜਾ ਨੂੰ ਬਿਲਕੁਲ ਵੀ ਪ੍ਰੋੜਤਾ ਜਾਂ ਤਰਜੀਹ ਨਹੀਂ ਦਿੰਦੀ। ਗੁਰਬਾਣੀ ਦੇ ਅਨੁਸਾਰ ਮੂਰਤੀ ਪੂਜਕ ਸਿੱਖ ਕਦੇ ਵੀ ਨਹੀਂ ਹੋ ਸਕਦੇ ਅਤੇ ਨਾ ਹੀ ਸਿੱਖਾਂ ਨੂੰ ਅੱਜ ਵੀ ਇਹ ਚਾਹੀਦਾ ਹੈ ਕਿ ਜਿਵੇਂ ਕਿਸੇ ਮੰਦਿਰ ਦੇ ਵਿੱਚ ਜਾ ਕਰਕੇ ਕੋਈ ਮੱਥਾ ਟੇਕਦਾ ਹੈ, ਉਵੇਂ ਸਿਰਫ ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਜਾ ਕੇ ਮੱਥਾ ਟੇਕੋ ਅਤੇ ਵਾਪਸ ਆ ਜਾਓ, ਕਿਉਂਕਿ ਗੁਰਬਾਣੀ ਦੇ ਅਨੁਸਾਰ ਸੀਸ ਨਿਵਾਇ ਕਿਆ ਥੀਐ ਜਾਂ ਹਿਰਦੈ ਕੋ ਸੁਧੈ ਜਾਏ। ਮੱਥਾ ਟੇਕਣ ਦਾ ਵੀ ਕੋਈ ਲਾਭ ਨਹੀਂ ਜੇ ਗੁਰੂ ਦੇ ਸ਼ਬਦ ਨੂੰ ਸੁਣਿਆ ਨਹੀਂ, ਕਮਾਇਆ ਨਹੀਂ, ਜੀਵਨ ਵਿੱਚ ਧਾਰਨ ਨਹੀਂ ਕੀਤਾ। ਸੋ ਅੱਜ ਦੀ ਜਪੁਜੀ ਸਾਹਿਬ ਦੀ ਪੰਜਵੀਂ ਜੋ ਪੌੜੀ ਹੈ ਜੀ, ਗੁਰੂ ਪਾਤਸ਼ਾਹ ਸਮਝਾਉਂਦੇ ਨੇ ਥਾਪਿਆ ਨਾ ਜਾਏ ਕੀਤਾ ਨਾ ਹੋਏ, ਕਿ ਅਕਾਲ ਪੁਰਖ ਪਰਮਾਤਮਾ ਥਾਪਿਆ ਨਹੀਂ ਜਾ ਸਕਦਾ ਤੇ ਸਾਡੇ ਬਣਾਇਆ ਉਹ ਬਣਦਾ ਨਹੀਂ ਹੈ। ਕਿ ਜਿਵੇਂ ਕਿਸੇ ਇਨਸਾਨ ਨੇ ਕੋਈ ਪੱਥਰ ਦਾ ਟੁਕੜਾ ਲਿਆ, ਪੱਥਰ ਲਿਆ, ਉਹਨੂੰ ਘੜ ਕੇ ਜਾਂ ਸੀਮੈਂਟ ਦੇ ਦੁਆਰਾ ਕੋਈ ਮੂਰਤੀ ਬਣਾ ਦਿੱਤੀ ਤੇ ਡਿਜ਼ਾਈਨ ਬਣਾ ਦਿੱਤਾ ਤੇ ਮੰਦਿਰ ਦੇ ਵਿੱਚ ਰੱਖ ਕੇ ਪੂਜਣਾ ਸ਼ੁਰੂ ਕਰ ਦਿੱਤਾ। ਤੇ ਜੇ ਵੇਖਿਆ ਜਾਵੇ ਤਾਂ ਹਰ ਥਾਂ ਤੇ ਕਿਤੇ ਨਾ ਕਿਤੇ ਤੁਸੀਂ ਇੰਡੀਆ ਤੋਂ ਬਾਹਰ ਵੀ ਮਤਲਬ ਘੁੰਮਦੇ ਹੋ ਜਾਂ ਪੰਜਾਬ ਤੋਂ ਬਾਹਰ ਆਊਟ ਸਟੇਟ ਤੁਸੀਂ ਵੇਖਦੇ ਹੋ, ਤਾਂ ਬਹੁਤ ਥਾਵਾਂ ਤੇ ਲੋਕ ਤੁਹਾਨੂੰ ਤਰ੍ਹਾਂ ਤਰ੍ਹਾਂ ਦੇ ਥਾਵਾਂ ਤੇ ਕੋਈ ਪੱਥਰ ਰੱਖਿਆ ਪਿਆ, ਕੋਈ ਸੜਕ ਤੋਂ ਚੱਕ ਕੇ ਪੱਥਰ, ਛੋਟਾ ਜਿਹਾ ਪੱਥਰ, ਉਹਦੇ ਤੇ ਲਾਲ ਟਿੱਕਾ ਲਾ ਕੇ ਉਹਨੂੰ ਮੰਦਿਰ ਦਾ ਰੂਪ ਦਿੱਤਾ ਪਿਆ, ਮੂਰਤੀ ਦਾ ਰੂਪ ਦਿੱਤਾ ਪਿਆ ਤੇ ਰੱਬ ਨੂੰ ਬਣਾ ਕੇ ਸਥਾਪਿਤ ਕਰ ਦਿੱਤਾ। ਪਰ ਗੁਰਬਾਣੀ ਇਹ ਗੱਲ ਨਹੀਂ ਮੰਨਦੀ। ਗੁਰਬਾਣੀ ਕਹਿੰਦੀ ਹੈ ਕਿ ਏਕੈ ਪਾਥਰ ਕੀਜੈ ਭਾਉ, ਦੂਜੇ ਪਾਥਰ ਧਰੀਐ ਪਾਉ। ਕਿ ਲੋਕੋ ਇੱਕ ਪੱਥਰ ਤੇ ਤੁਸੀਂ ਪੈਰ ਰੱਖਦੇ ਹੋ ਤੇ ਦੂਜੇ ਪੱਥਰ ਨੂੰ ਤੁਸੀਂ ਮੱਥਾ ਟੇਕਦੇ ਹੋ, ਫਿਰ ਉਹਦੇ ਵਿੱਚ ਅੰਤਰ ਕੀ ਰਿਹਾ? ਇੱਕ ਥਾਂ ਤੇ ਬਾਬਾ ਕਬੀਰ ਜੀ ਸਮਝਾਉਂਦੇ ਨੇ, ਨਾ ਪਾਥਰ ਬੋਲੇ ਨਾ ਕਿਛ ਦੇ, ਫੋਕਟ ਕਰਮ ਸੇਵ ਨਿਹਫਲ ਹੈ ਸੇਵ। ਕਹਿੰਦੇ ਨਾ ਤੇ ਪੱਥਰ ਬੋਲਦਾ ਨਾ ਕੁਝ ਦਿੰਦਾ, ਇਹ ਫੋਕਟ ਕਰਮ ਨੇ ਪਰ ਕਰ ਰਹੇ ਨੇ ਲੋਕ। ਵੱਡੇ ਪੱਧਰ ਤੇ ਲੋਕ ਮੂਜਿਕ ਮੂਰਤੀ ਪੂਜਕ ਨੇ, ਪਰ ਕੋਈ ਵੀ ਇਸ ਗੱਲ ਨੂੰ ਐਕਸੈਪਟ ਕਰਨ ਦੇ ਲਈ ਤਿਆਰ ਨਹੀਂ, ਕਿਉਂਕਿ ਲੋਕਾਂ ਨੂੰ ਧਾਰਮਿਕ ਗੱਲਾਂ ਦੇ ਵਿੱਚ ਉਲਝਾ ਕੇ, ਕੱਟੜਵਾਦਤਾ ਫੈਲਾ ਕੇ ਇੱਕ ਦੂਜੇ ਦੇ ਪ੍ਰਤੀ ਨਫ਼ਰਤ ਪੈਦਾ ਕੀਤੀ ਗਈ ਹੈ ਕਿ ਵੇਖੋ ਇਹ ਸਾਡੇ ਧਰਮ ਤੇ ਚੋਟ ਕਰ ਰਹੇ ਨੇ, ਇਹ ਸਾਡੇ ਧਰਮ ਦੀਆਂ ਰੋਹ ਰੀਤਾਂ ਤੇ ਚੋਟ ਚੋਟ ਕਰਦੇ ਨੇ। ਪਰ ਸੱਚੀ ਗੱਲ ਜਿਹੜੀ ਹੈ ਕਿ ਮੂਰਤੀ ਕਿਸੇ ਨੂੰ ਕੁਝ ਨਹੀਂ ਦੇ ਸਕਦੀ, ਫੋਟੋ ਕਿਸੇ ਨੂੰ ਕੁਝ ਨਹੀਂ ਦੇ ਸਕਦੀ। ਜੋ ਦੇ ਸਕਦਾ ਏ ਮਨੁੱਖ ਦੇ ਅੰਦਰ ਝਾਤੀ ਮਾਰਨ ਦੇ ਨਾਲ, ਅੰਦਰ ਬੈਠੇ ਰੱਬ ਨੂੰ ਪੂਜਣ ਦੇ ਨਾਲ ਸਭ ਕੁਝ ਮਿਲਦਾ ਏ, ਉੱਥੋਂ ਪ੍ਰਾਪਤ ਹੁੰਦਾ ਏ। ਪਰ ਲੋਕ ਤੁਰੇ ਫਿਰਦੇ ਨੇ ਮੰਦਰਾਂ ਮਸਜਿਦਾਂ ਇੱਧਰ ਉੱਧਰ ਜਿੱਥੇ ਵੀ ਉਹਨਾਂ ਨੂੰ ਲੱਗਦਾ ਏ। ਜੇ ਸਿੱਖ ਵੀ ਗੁਰੂ ਸਾਹਿਬਾਨ ਨੂੰ, ਗੁਰੂ ਪਾਤਸ਼ਾਹਾਂ ਦੀਆਂ ਫੋਟੋਆਂ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਕਿਸੇ ਵੀ ਰੂਪ ਦੇ ਵਿੱਚ ਸਿਰਫ ਉਹਨਾਂ ਨੂੰ ਹੀ ਮੰਨ ਰਹੇ ਨੇ ਤੇ ਸ਼ਬਦ ਨੂੰ ਸਮਝਦੇ ਨਹੀਂ ਜੀਵਨ ਦੇ ਵਿੱਚ, ਤਾਂ ਸਮਝ ਲਓ ਸਿੱਖੋ ਤੁਸੀਂ ਵੀ ਭਟਕ ਚੁੱਕੇ ਹੋ ਗੁਰ ਸ਼ਬਦ ਨੂੰ ਕਮਾਉਣ ਤੋਂ। ਕਿਉਂਕਿ ਸਾਡਾ ਗੁਰੂ ਕੌਣ ਸੀ? ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੇ ਪ੍ਰਤੱਖ ਗੁਰੂ ਨਿਸਤਾਰੇ। ਸਾਡਾ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ। ਅਤੇ ਨਾਲ ਹੀ ਇਹ ਅਸੀਂ ਬਹੁਤ ਵਾਰ ਰੋਜ਼ਾਨਾ ਅਰਦਾਸਾਂ ਵਿੱਚ ਸੁਣਦੇ ਹਾਂ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਬਾਣੀ ਨੂੰ ਹੀ ਗ੍ਰੰਥ, ਉਹਨੂੰ ਹੀ ਅਸੀਂ ਸਾਡਾ ਸਭ ਕੁਝ ਮੰਨਣਾ ਹੈ, ਉਹ ਤੋਂ ਬਾਹਰ ਕਿਤੇ ਵੀ ਨਹੀਂ ਜਾਣਾ। ਸੋ ਆਪੇ ਆਪ ਨਿਰੰਜਣ ਸੋਏ, ਉਹ ਅਕਾਲ ਪੁਰਖ ਪਰਮਾਤਮਾ ਆਪਣੇ ਆਪ ਤੋਂ ਪੈਦਾ ਹੋਇਆ ਹੈ, ਉਹਨੂੰ ਕਿਸੇ ਨੇ ਬਣਾਇਆ ਨਹੀਂ। ਜਿਨ ਸੇਵਿਆ ਤਿਨ ਪਾਇਆ ਮਾਣ, ਜਿਨ੍ਹਾਂ ਨੇ ਸੇਵਿਆ ਉਹਨਾਂ ਨੇ ਜਗਤ ਦੇ ਵਿੱਚ ਵਡਿਆਈ ਪਾਈ ਹੈ, ਮਾਣ ਪਾਇਆ, ਲੋਕ ਉਹਨਾਂ ਦੀ ਇੱਜ਼ਤ ਕਰਦੇ ਨੇ।
ਨਾਨਕ ਗਾਵੀਐ ਗੁਣੀ ਨਿਧਾਨ, ਹੇ ਨਾਨਕ ਐਸੇ ਗੁਣਾਂ ਦੇ ਖਜ਼ਾਨੇ, ਨਿਧਾਨ ਦਾ ਅਰਥ ਹੁੰਦਾ ਖਜ਼ਾਨਾ, ਅਕਾਲ ਪੁਰਖ ਪਰਮਾਤਮਾ ਨੂੰ ਗਾਉਣਾ ਚਾਹੀਦਾ ਹੈ। ਗਾਵੀਐ ਸੁਣੀਏ ਮਨ ਰੱਖੀਏ ਭਾਉ, ਤੇ ਜੋ ਗਾ ਲਿਆ, ਜੋ ਸੁਣ ਲਿਆ, ਫਿਰ ਉਹਦੇ ਪ੍ਰਤੀ ਸਤਿਕਾਰ ਵੀ ਰੱਖਣਾ ਹੈ, ਮਤਲਬ ਉਹਨੂੰ ਜੀਵਨ ਦੇ ਵਿੱਚ ਦ੍ਰਿੜ ਵੀ ਕਰਨਾ ਹੈ, ਉਹਨੂੰ ਮੰਨਣਾ ਵੀ ਹੈ। ਇਹ ਨਹੀਂ ਕਿ ਪੜ੍ਹ ਲਿਆ ਸੁਣ ਲਿਆ ਬਸ ਗੱਲ ਖਤਮ, ਨਹੀਂ ਨਹੀਂ ਨਹੀਂ, ਜੋ ਪੜ੍ਹ ਲਿਆ ਉਹਨੂੰ ਫਿਰ ਕਮਾਉਣਾ ਹੈ ਡੇਲੀ ਬੇਸਿਸ ਤੇ। ਜਿਵੇਂ ਲੈਸਨ ਮਿਲ ਗਿਆ ਗੁਰੂ ਤੋਂ, ਉਸ ਲੈਸਨ ਤੇ ਹੁਣ ਖਰੇ ਉਤਰਨਾ ਹੈ। ਫਿਰ ਹੋਏਗਾ ਕੀ? ਦੁੱਖ ਪਰਹਰ ਸੁੱਖ ਘਰ ਲੈ ਜਾਏ, ਉਹਦੇ ਨਾਲ ਸਾਰੇ ਦੁੱਖ ਦੂਰ ਹੋ ਜਾਣੇ ਨੇ ਤੇ ਸੁੱਖ ਮਨੁੱਖ ਆਪਣੀ ਜ਼ਿੰਦਗੀ ਅੰਦਰ ਲੈ ਜਾਂਦਾ ਏ। ਦੁੱਖ ਆਉਂਦੇ ਰਹਿੰਦੇ ਨੇ, ਸੁੱਖ ਆਉਂਦੇ ਰਹਿੰਦੇ ਨੇ, ਪਰ ਜਿਹੜੇ ਗੁਰਬਾਣੀ ਨਾਲ ਜੁੜ ਜਾਂਦੇ ਨੇ ਉਹਨਾਂ ਤੇ ਨਾ ਦੁੱਖ ਵਿਆਪਦਾ ਨਾ ਸੁੱਖ ਵਿਆਪਦਾ, ਉਹ ਤਾਂ ਰੱਬ ਦੀ ਰਜ਼ਾ ਦੇ ਵਿੱਚ ਰਹਿੰਦੇ ਨੇ, ਹੁਕਮ ਦੇ ਵਿੱਚ ਜੁੜੇ ਰਹਿੰਦੇ ਨੇ। ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ। ਗੁਰੂ ਦੇ ਦੁਆਰਾ ਹੀ, ਮੁਖ ਦਾ ਅਰਥ ਹੁੰਦਾ ਗੁਰੂ ਦੇ ਮੁਖ ਦੁਆਰਾ, ਮਤਲਬ ਗੁਰੂ ਦੇ ਦੁਆਰਾ ਅਨਾਦਾਂ ਆਵਾਜ਼, ਵੇਦੰ ਗਿਆਨ ਹੋ ਜਾਂਦਾ। ਗੁਰਮੁਖ ਰਿਹਾ ਸਮਾਈ, ਅਕਾਲ ਪੁਰਖ ਪ੍ਰਮਾਤਮਾ ਉਹ ਸਮਾਇਆ ਹੋਇਆ ਤੇ ਉਹਦੇ ਵਿੱਚ ਹੀ ਮਨੁੱਖ ਸਮਾ ਜਾਂਦੇ ਨੇ। ਗੁਰ ਈਸ਼ਰ ਗੁਰ ਗੋਰਖ ਬ੍ਰਹਮਾ ਗੁਰ ਪਾਰਬਤੀ ਮਾਈ। ਕਹਿੰਦੇ ਜਿਵੇਂ ਈਸ਼ਰ ਕਿਹਾ ਜਾਂਦਾ, ਬ੍ਰਹਮਾ ਕਿਹਾ ਜਾਂਦਾ, ਸ਼ਿਵਜੀ ਕਿਹਾ ਜਾਂਦਾ, ਪਾਰਵਤੀ ਮਾਈ ਕਹੀ ਜਾਂਦੀ ਹੈ। ਗੁਰੂ ਪਾਤਸ਼ਾਹ ਕਹਿੰਦੇ ਸਾਡੇ ਲਈ ਸਾਡਾ ਗੁਰੂ ਹੀ ਸਭ ਕੁਝ ਆ, ਅਸੀਂ ਕਿਸੇ ਹੋਰ ਨੂੰ ਨਹੀਂ ਮੰਨਦੇ, ਕਿਸੇ ਦੇਵੀ ਦੇਵਤੇ ਨੂੰ ਨਹੀਂ ਮੰਨਦੇ, ਕਿਸੇ ਹੋਰ ਮੂਰਤੀ ਪੂਜਕ ਦੇ ਅਸੀਂ ਉਪਾਸ਼ਕ ਨਹੀਂ ਹੈਗੇ, ਅਸੀਂ ਤੇ ਸਿਰਫ ਇੱਕ ਅਕਾਲ ਪੁਰਖ ਪ੍ਰਮਾਤਮਾ ਨੂੰ ਆਪਣਾ ਸਭ ਕੁਝ ਮੰਨਦੇ ਹਾਂ। ਜੇ ਹਉ ਜਾਣਾ ਆਖਾਂ ਨਾਹੀ ਕਹਿਣਾ ਕਥਨ ਨਾ ਜਾਈ। ਕਹਿੰਦੇ ਜੇ ਮੈਂ ਕਹਿਣ ਦੀ ਕੋਸ਼ਿਸ਼ ਕਰਾਂ, ਜੇ ਹਉ ਜਾਣਾ, ਜੇ ਮੈਂ ਜਾਣ ਵੀ ਲਵਾਂ, ਕੋਸ਼ਿਸ਼ ਵੀ ਕਰਾਂ, ਪਰ ਕਹਿੰਦੇ ਫਿਰ ਵੀ ਕਹਿਣ ਕਥਨ ਤੋਂ ਉਹ ਅਕਾਲ ਪੁਰਖ ਪਰਮਾਤਮਾ ਬਾਹਰ ਹੈ ਜਿਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਅਖੀਰਲੀ ਪੰਕਤੀ, ਗੁਰਾ ਇੱਕ ਦੇ ਬੁਝਾਈ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਕਿ ਹੇ ਗੁਰੂ, ਮੈਨੂੰ ਐਸੀ ਇੱਕ ਸਮਝ ਦੇ ਦਿਓ ਕਿ ਸਾਰਿਆਂ ਦਾ ਅਕਾਲ ਪੁਰਖ ਪਰਮਾਤਮਾ ਤੇ ਉਹ ਇੱਕ ਹੀ ਹੈ, ਭਾਵੇਂ ਕੋਈ ਹਿੰਦੂ ਹੈ, ਭਾਵੇਂ ਕੋਈ ਮੁਸਲਮਾਨ ਹੈ, ਭਾਵੇਂ ਕੋਈ ਈਸਾਈ ਹੈ, ਭਾਵੇਂ ਕੋਈ ਸਿੱਖ ਹੈ, ਭਾਵੇਂ ਕੋਈ ਬੋਧੀ ਜੈਨੀ, ਕੋਈ ਵੀ ਹੈ, ਸਾਰਿਆਂ ਦਾ ਪਰਮਾਤਮਾ ਇੱਕ ਅਕਾਲ ਪੁਰਖ, ਰਾਮ ਕਹਿ ਲਓ, ਗੋਡ ਕਹਿ ਲਓ, ਅੱਲਾ ਕਹਿ ਲਓ, ਜੋ ਮਰਜ਼ੀ ਸ਼ਬਦ ਵਰਤ ਲਓ, ਇੱਕ ਪਰਮਾਤਮਾ ਹੀ ਸਾਰਿਆਂ ਦਾ ਸਾਂਝਾ ਏ। ਹਾਂ, ਜੇ ਕਿਸੇ ਨੇ ਵਹਿਮਾਂ ਭਰਮਾਂ ਦੇ ਵਿੱਚ ਪੈਣਾ ਜਾਂ ਕਿਸੇ ਧਰਮ ਦੇ ਅਧੀਨ, ਕਿਸੇ ਜਾਤੀ ਦੇ ਅਧੀਨ, ਕਿਸੇ ਮਾਨਤਾਵਾਂ ਦੇ ਅਧੀਨ, ਅਸੀਂ ਵੱਡੇ ਰੱਬ ਨਾਲੋਂ ਜੋੜ ਕੇ ਆਪਣੇ ਆਪ ਨੂੰ ਕਿਸੇ ਧਰਮ ਨਾਲ, ਕਿਸੇ ਜਾਤੀ ਨਾਲ, ਕਿਸੇ ਪਰੰਪਰਾ ਨਾਲ ਜੋੜ ਕੇ ਵੇਖਦੇ ਹਾਂ, ਅਸੀਂ ਸਮਝ ਲਓ ਸਾਡਾ ਉਸ ਅਕਾਲ ਪੁਰਖ ਪਰਮਾਤਮਾ ਜਿਹਨੇ ਪੈਦਾ ਕੀਤਾ ਉਹਦੇ ਨਾਲ ਸੰਬੰਧ ਟੁੱਟ ਜਾਂਦਾ। ਇਸ ਕਰਕੇ ਉਹਦੇ ਬਣ ਕੇ ਰਹੋ, ਵਹਿਮਾਂ ਭਰਮਾਂ ਵਿੱਚ ਨਾ ਪਓ, ਮੂਰਤੀ ਪੂਜਕ ਨਾ ਬਣੋ, ਕਿਉਂਕਿ ਇਹ ਕਰਮਕਾਂਡ ਦੀ ਸਾਰੀ ਗੱਲ ਹੈ। ਤੇ ਜੇ ਤੁਹਾਨੂੰ ਲੱਗਦਾ ਹੈ ਕਿ ਹਾਂ ਇਹ ਸੱਚ ਹੈ, ਉਹ ਤੁਹਾਡਾ ਆਪਣਾ ਨਿੱਜੀ ਫੈਸਲਾ ਜੀ, ਤੁਸੀਂ ਮੰਨ ਸਕਦੇ ਹੋ, ਜਿੱਥੇ ਤੁਸੀਂ ਜਾਣਾ ਚਾਹੁੰਦੇ ਹੋ ਜਾ ਸਕਦੇ ਹੋ। ਸੋ ਇਹ ਸੀ ਜਪੁਜੀ ਸਾਹਿਬ ਬਾਣੀ ਦੀ ਪੰਜਵੀਂ ਪੌੜੀ ਦੀ ਵਿਆਖਿਆ। ਆਪ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਤੇ ਜੇ ਤੁਸੀਂ ਕੋਈ ਪ੍ਰਸ਼ਨ ਪੁੱਛਣਾ ਚਾਹੁੰਦੇ ਹੋ ਜਾਂ ਆਨਲਾਈਨ ਗੁਰਬਾਣੀ ਦੀ ਕਲਾਸਿਸ ਲੈਣਾ ਚਾਹੁੰਦੇ ਹੋ, ਕਾਉਂਸਲਿੰਗ ਕਰਵਾਉਣਾ ਚਾਹੁੰਦੇ ਹੋ ਆਪਣੀ, ਤਾਂ ਤੁਸੀਂ ਮੇਰੇ ਨੰਬਰ ਜਾਂ ਇੰਸਟਾਗ੍ਰਾਮ ਆਈਡੀ ਤੇ ਮੈਨੂੰ ਮੈਸੇਜ ਕਾਲ ਕਰ ਸਕਦੇ ਹੋ। ਆਪ ਸਭ ਦਾ ਧੰਨਵਾਦ ਜੀ। ਅਗਲੀ ਵੀਡੀਓ ਵਿੱਚ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।